ਅਸੀਂ ਇਸ ਵਕਤ ਮੌਜੂਦ ਹਾਂ ਅਟਾਰੀ ਵਾਹਗਾ ਸਰਹੱਦ ਤੇ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ, ਕਿਉਂਕਿ 7 ਤਰੀਕ ਤੋਂ ਜਿਸ ਤਰ੍ਹਾਂ ਦੇ ਨਾਲ 6 ਦੀ ਰਾਤ 7 ਨੂੰ ਜਿਹੜਾ ਸਵੇਰੇ ਏਅਰਪੋਰਟ ਬੰਦ ਕਰ ਦਿੱਤੇ ਗਏ ਸੀਗੇ, ਆਪਰੇਸ਼ਨ ਸਿੰਦੂਰ ਚੱਲਿਆ ਸੀਗਾ, ਤਾਂ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ, ਤਾਂ ਉਹਨਾਂ ਦੀਆਂ ਇਹਨਾਂ ਨਾਪਾਕ ਹਰਕਤਾਂ ਦੇ ਉੱਤੇ ਜੋ ਭਾਰਤ ਦੇ ਜੋ ਕਹਿ ਸਕਦੇ ਹਾਂ ਕਿ ਇੱਕ ਵਧੀਆ ਤਰੀਕੇ ਦੇ ਨਾਲ ਜੋ ਇਹਨਾਂ ਦੀ ਜਵਾਬੀ ਕਾਰਵਾਈ ਕੀਤੀ ਗਈ ਆ ਭਾਰਤ ਵੱਲੋਂ। ਤਾਂ ਉੱਥੇ ਹੀ ਨਾਲ ਦੀ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਸ ਤਰ੍ਹਾਂ ਦੇ ਨਾਲ ਜੋ ਪਰੇਡ ਵੀ ਬੰਦ ਕਰ ਦਿੱਤੀ ਗਈ ਸੀਗੀ, ਤਾਂ ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਟਾਰੀ ਆਈਐਸਬੀਟੀ ਦੇ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਹੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬੀਤੀ ਦੇਰ ਰਾਤ ਜਿਸ ਤਰ੍ਹਾਂ ਦੇ ਨਾਲ, ਕਿਉਂਕਿ 8:30 ਵਜੇ ਨਾ ਜੰਮੂ ਦੇ ਵਿੱਚ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਗਈਆਂ, ਅਟੈਕ ਕੀਤੇ ਗਏ, ਉਸ ਦੇ ਨਾਲ ਉਧਮਪੁਰ, ਤਾਂ ਉਸ ਦੇ ਨਾਲ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪਠਾਨਕੋਟ, ਬਠਿੰਡਾ, ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਤਾਂ ਇਹਨਾਂ ਸ਼ਹਿਰਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਅਟੈਕ ਹੋਏ ਨੇ। ਲੇਕਿਨ ਸਾਡੇ ਜੋ ਆਰਮੀ ਹੈ, ਜੋ ਇੰਟੈਲੀਜੈਂਸ ਕਹਿ ਲਈਏ, ਜੋ ਸਾਡੇ ਭਾਰਤ ਦੇ ਵਿੱਚ ਹੈਗੇ ਨੇ, ਤਾਂ ਇਹਨਾਂ ਤੇ ਮਾਣ ਵਾਲੀ ਗੱਲ ਹੈ ਕਿ ਇਹਨਾਂ ਵੱਲੋਂ ਕਿਸ ਤਰ੍ਹਾਂ ਦੇ ਨਾਲ ਉਸ ਦਾ ਜਿਹੜਾ ਸਾਹਮਣਾ ਕੀਤਾ ਗਿਆ, ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਤਾਂ ਇਹ ਖਾਸ ਕਰਕੇ ਜੋ ਗੁਰੂ ਨਗਰੀ ਦੇ ਨਾਲ, ਕਿਉਂਕਿ ਗੁਰੂ ਨਗਰੀ ਦੇ ਵਿੱਚ ਜਿੱਥੇ ਕਿ ਦੇਸ਼ ਵਿਦੇਸ਼ ਤੋਂ ਸੰਗਤ ਵੀ ਆਉਂਦੀ ਹੈ, ਤਾਂ ਕਈ ਫੇਕ ਵੀਡੀਓਜ਼ ਵੀ ਚੱਲ ਰਹੀਆਂ ਨੇ। ਕਿਹਾ ਜਾ ਰਿਹਾ ਕਿ ਹਾਲਾਤ ਖਰਾਬ ਨੇ ਗੁਰੂ ਨਗਰੀ ਦੇ, ਕਿਉਂਕਿ ਕਾਫੀ ਜ਼ਿਆਦਾ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਨਤਮਸਤਕ ਹੁੰਦੀ ਹੈ। ਲੇਕਿਨ ਐਡਮਿਨਿਸਟ੍ਰੇਸ਼ਨ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਖਾਸ ਤੌਰ ਦੇ ਉੱਤੇ ਜੋ ਇੱਕ ਮੈਸੇਜ ਵੀ ਲਗਾਇਆ ਗਿਆ, ਜਨਤਾ ਨੂੰ ਕਿਹਾ ਜਾ ਰਿਹਾ, ਡੀਸੀ ਸਾਹਿਬਾਨ ਨੇ, ਉਹਨਾਂ ਵੱਲੋਂ ਵੀ ਇਸ ਇੱਕ ਚੀਜ਼ ਬਾਰ-ਬਾਰ ਆਖੀ ਜਾ ਰਹੀ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰੇ, ਕਿਸੇ ਵੀ ਤਰ੍ਹਾਂ ਦੇ ਨਾਲ ਜੋ ਫੇਕ ਖਬਰਾਂ ਨੇ ਉਹ ਨਾ ਚੱਲਣ। ਸੋਸ਼ਲ ਮੀਡੀਆ ਤੇ ਵੀਡੀਓਜ਼ ਦੇ ਖਾਸ ਤੌਰ ਦੇ ਉੱਤੇ ਜਿਹੜਾ ਲੋਕ ਨੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦਾ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਅਫਵਾਹਾਂ ਤੋਂ ਬਚ ਕੇ ਰਹਿਣ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅਟਾਰੀ ਦੀਆਂ ਕਿ ਕਿਸ ਤਰ੍ਹਾਂ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਮਾਹੌਲ ਬਿਲਕੁਲ ਸ਼ਾਂਤ ਹੈ, ਉਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਹੌਲ ਖਰਾਬ ਨਹੀਂ ਹੈਗਾ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆਖੀ ਗਈ ਆ। ਤਾਂ ਇੱਕ ਜ਼ਰੂਰ ਅਸੀਂ ਵਿੱਚ ਇਹ ਵੀ ਕਹਿਣਾ ਚਾਹਾਂਗੇ, ਜਿਨ੍ਹਾਂ ਵੱਲੋਂ ਕਾਲੀ ਬਾਜ਼ਾਰੀ ਕੀਤੀ ਜਾ ਰਹੀ ਹੈ, ਜਿਹੜੇ ਲੋਕ ਜੋ ਗੁਰੂ ਨਗਰੀ ਦੇ ਵਿੱਚ ਜੋ ਸ਼ਹਿਰ ਵਾਸੀਆਂ ਨੂੰ ਮਹਿੰਗੇ ਭਾਅ ਤੇ ਜਿਹੜਾ ਸਮਾਨ ਦੇਣਾ ਸ਼ੁਰੂ ਕਰ ਦਿੱਤਾ ਗਿਆ ਜਿਨ੍ਹਾਂ ਵੱਲੋਂ, ਤਾਂ ਉਹਨਾਂ ਦੇ ਉੱਤੇ ਸ਼ਿਕੰਜਾ ਜਿਹੜਾ ਪ੍ਰਸ਼ਾਸਨ ਵੱਲੋਂ ਕੱਸਿਆ ਜਾਏਗਾ। ਹਾਲਾਂਕਿ ਜੋ ਐਮਪੀ ਸਾਹਿਬਾਨ ਹੈਗੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਵੀ ਆਖਿਆ ਗਿਆ ਕਿ ਜੇਕਰ ਕੋਈ ਵੀ ਵਿਦ ਪ੍ਰੂਫ ਉਹਨਾਂ ਕੋਲ ਕਿਸੇ ਦੀ ਸ਼ਿਕਾਇਤ ਲੈ ਕੇ ਆਏਗਾ ਤਾਂ ਉਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਹੋਏਗੀ। ਨਾਲ ਦੀ ਨਾਲ ਉਹਨਾਂ ਨੇ ਇੱਕ ਇਹ ਵੀ ਵਧੀਆ ਗੱਲ ਆਖੀ ਆ ਕਿ ਇਸ ਮਾਹੌਲ ਦੇ ਵਿੱਚ ਅਸੀਂ ਸਾਰੇ ਇਕੱਠੇ ਆ, ਸਿਆਸਤ ਤੋਂ ਉੱਤੇ ਉੱਠ ਕੇ ਸਾਨੂੰ ਜੋ ਇੱਕ ਭਾਰਤ ਦੇ ਨਾਗਰਿਕ ਹੋਣ ਤੇ ਜਿਹੜਾ ਮਾਣ ਹੋਣਾ ਚਾਹੀਦਾ, ਤਾਂ ਸਾਨੂੰ ਇਕੱਠੇ ਹੋ ਕੇ ਆਪਣੇ ਭਾਰਤ ਦਾ ਜਿਹੜਾ ਸਾਥ ਦੇਣਾ ਚਾਹੀਦਾ। ਤਾਂ ਇੱਕ ਬੜੀ ਵਧੀਆ ਗੱਲ ਹੈਗੀ ਆ। ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਜਿਸ ਤਰ੍ਹਾਂ ਦੇ ਨਾਲ ਜੋ ਗੁਰੂ ਘਰ ਹੈਗੇ ਨੇ, ਜਿਹੜੇ ਸਰਹੱਦਾਂ ਦੇ ਨਾਲ ਹੈਗੇ ਨੇ, ਤਾਂ ਉੱਥੋਂ ਜਿਹੜੇ ਮਹਾਰਾਜ ਜੀ ਦੇ ਜਿਹੜੇ ਸਰੂਪ ਨੇ ਉਹ ਵਾਪਿਸ ਮੰਗਵਾਏ ਗਏ ਨੇ। ਉਹਨਾਂ ਵੱਲੋਂ ਜਿਹੜੇ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਫਿਰ ਵੱਡੇ ਗੁਰੂ ਘਰਾਂ ਦੇ ਵਿੱਚ ਜਿੱਥੇ ਕਿ ਜੋ ਸਰੂਪ ਬਿਲਕੁਲ ਸੁਰੱਖਿਅਤ ਰਹਿਣਗੇ, ਤਾਂ ਉੱਥੇ ਜਿਹੜੇ ਆ ਭੇਜੇ ਗਏ ਨੇ, ਸੇਵਾਦਾਰ ਜਿਹੜੇ ਉਹਨਾਂ ਵੱਲੋਂ ਭੇਜ ਦਿੱਤੇ ਗਏ ਨੇ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਰਾਤ ਜੋ ਮਾਹੌਲ ਸੀਗਾ, ਕਿਉਂਕਿ ਜੇ ਅਸੀਂ ਗੱਲ ਕਰੀਏ ਏਅਰਪੋਰਟ ਦੇ ਨੇੜਲੇ ਇਲਾਕਿਆਂ ਦੀ, ਤਾਂ ਜ਼ਰੂਰ ਉੱਥੇ ਵੀ ਡਰੋਨ ਆਇਆ ਸੀਗਾ। ਤਾਂ ਸੂਤਰਾਂ ਮੁਤਾਬਕ ਉਹ ਡਰੋਨ ਪੁਲਿਸ ਵੱਲੋਂ, ਜਿਹੜਾ ਪ੍ਰਸ਼ਾਸਨ ਵੱਲੋਂ, ਜੋ BSF army ਵੱਲੋਂ ਜਿਹੜਾ ਫੜ ਲਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਲਗਾਤਾਰ ਮਾਹੌਲ ਜਿਹੜਾ ਕਾਫੀ ਭਖਿਆ ਸੀਗਾ, ਲੇਕਿਨ ਸਾਡੀ ਆਰਮੀ ਵੱਲੋਂ ਮੂੰਹ ਤੋੜ ਜਵਾਬ ਜਿਹੜਾ ਪਾਕਿਸਤਾਨ ਨੂੰ ਦੇ ਦਿੱਤਾ ਗਿਆ, ਕਿਉਂਕਿ ਜੋ ਨਾਪਾਕ ਹਰਕਤਾਂ ਇਹਨਾਂ ਵੱਲੋਂ ਕੀਤੀਆਂ ਗਈਆਂ ਉਸ ਦੇ ਉੱਤੇ ਜੋ ਭਾਰਤ ਦਾ ਇੱਕ ਵੱਡਾ ਐਕਸ਼ਨ ਜੋ ਕਿ ਲਾਜ਼ਮੀ ਸੀਗਾ, ਕਿਉਂਕਿ ਹਰ ਕੋਈ ਇਹੀ ਚਾਹੁੰਦਾ, ਚਾਹੇ ਸਰਹੱਦਾਂ ਦੇ ਨੇੜਲੇ ਪਿੰਡਾਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਬੱਚਿਆਂ ਦੀ ਗੱਲ ਕਰੀਏ, ਤਾਂ ਹਰ ਇੱਕ ਦਾ ਇਹੀ ਕਹਿਣਾ ਹੈ ਕਿ ਜੇਕਰ ਪਾਕਿਸਤਾਨ ਵੱਲੋਂ ਕੋਈ ਐਕਸ਼ਨ ਹੋਏਗਾ, ਪਾਕਿਸਤਾਨ ਇਸ ਤਰ੍ਹਾਂ ਦੇ ਨਾਲ ਕੋਈ ਹਰਕਤ ਦੇ ਵਿੱਚ ਆਏਗਾ, ਤਾਂ ਉਹਦਾ ਜਿਹੜਾ ਮੂੰਹ ਤੋੜ ਜਵਾਬ ਸਾਨੂੰ ਦੇਣਾ ਆਉਂਦਾ ਹੈ ਤਾਂ ਦੇਣਾ ਚਾਹੀਦਾ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਪਡੇਟ ਜਿਹੜੀ ਆ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਖੇ ਸੁਨਕ, ਜਗਬਾਣੀ ਟੀਵੀ, ਅਟਾਰੀ।